ਆ ਵੇਖੋ, ਆ ਵੇਖੋ, ਟੂਲ ਵਾਲੇ ਗੁੰਡਾਗਰਦੀ ਸ਼ਰੇਆਮ, ਕਿਰਪਾਨਾਂ ਇੱਧਰ। ਮੇਰੀ ਗੱਲ ਸੁਣ ਪ੍ਰਧਾਨ ਸਾਹਿਬ, ਓ ਭਰਾ, ਓ ਹੈਲੋ, ਓ ਮੇਰੀ ਗੱਲ ਸੁਣ ਲੈ ਪ੍ਰਧਾਨ। ਹਾਂਜੀ ਭਾਈ ਜੀ।
ਸਾਈਡ ਤੇ ਆ ਜੇ ਲਾਗੇ ਤੇ ਜ਼ਿੰਮੇਵਾਰ ਹੈਗਾ।
ਓਏ ਅੰਨੇ ਮਾਰੇ ਗਈ।
ਭਾਈ, ਤੁਸੀਂ ਬੰਦਾ ਤੇ ਕੱਢਦੇ ਬਾਹਰ ਫੇਰ ਉਹ।
ਆ ਵੀਡੀਓ ਬਣਾ, ਚੱਲ ਆਉਂਦੇ ਆਨੇ ਮਾਰੀ ਕਿਰਪਾਨ। ਆ ਵੇਖੋ ਹੱਥ 'ਚ, ਆ ਵੇ ਹੱਥ 'ਚ।
ਲਾਡੋਵਾਲ ਟੋਲ ਪਲਾਜ਼ਾ ਦੇ ਨਾਲ ਜੁੜੀ ਵੱਡੀ ਖਬਰ ਆ ਰਹੀ ਹੈ ਕਿ ਇੱਥੇ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਜੋ ਜਾਣਕਾਰੀ ਆਈ ਹੈ ਕਿ ਕਰਮਚਾਰੀਆਂ ਦੇ ਵੱਲੋਂ ਕਿਰਪਾਨ ਦੇ ਨਾਲ ਇੱਕ ਵਿਅਕਤੀ ਤੇ ਹਮਲਾ ਕਰ ਦਿੱਤਾ ਗਿਆ ਹੈ, ਜਿੱਥੇ ਕਿ ਭਾਰਤ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਨੂੰ ਕਿਹਾ ਜਾਂਦਾ ਹੈ ਤੇ ਉੱਥੇ ਹੀ ਇੱਕ ਵੱਡੀ ਬਹਿਸਬਾਜ਼ੀ ਦੇ ਵਿੱਚ ਕਿਰਪਾਨ ਚੱਲੀ ਹੈ ਤੇ ਬਹੁਤ ਹੀ ਭਿਆਨਕ ਤਸਵੀਰਾਂ ਉਦੋਂ ਸਾਹਮਣੇ ਆਉਂਦੀਆਂ ਨੇ ਜਦੋਂ ਵੱਢਿਆ ਜਾਂਦਾ ਹੈ ਇੱਕ ਵਿਅਕਤੀ ਸ਼ਰੇਆਮ, ਤਾਂ ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਹਾਲਾਂਕਿ ਲਾਡੋਵਾਲ ਪੁਲਿਸ ਦਾ ਕਹਿਣਾ ਹੈ ਕਿ ਮਸਲੇ ਨੂੰ ਹੱਲ ਕਰਵਾ ਦਿੱਤਾ ਗਿਆ ਹੈ ਤੇ ਹੁਣ ਇਹ ਤਸਵੀਰ ਜਿਹੜੀ ਹੈ ਕਾਫੀ ਵੱਡੇ ਸਵਾਲ ਵੀ ਖੜੇ ਕਰਦੀ ਹੈ, ਕਿਸ ਤਰੀਕੇ ਦੇ ਨਾਲ ਹੱਥ ਦੇ ਵਿੱਚ ਕਿਰਪਾਨ ਫੜ ਕੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੇ ਇਹ ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਬਹਿਸਬਾਜ਼ੀ ਵੀ ਹੋਈ ਹੈ। ਆਖਿਰਕਾਰ ਕੀ ਗੱਲਬਾਤ ਹੋ ਰਹੀ ਹੈ, ਉਹ ਵੀ ਸੁਣਾ ਦਿੰਦੇ ਹਾਂ।
ਆ ਵੇਖੋ, ਆ ਵੇਖੋ, ਟੂਲ ਵਾਲੇ ਗੁੰਡਾਗਰਦੀ ਸ਼ਰੇਆਮ, ਕਿਰਪਾਨਾਂ ਇੱਧਰ। ਮੇਰੀ ਗੱਲ ਸੁਣ ਪ੍ਰਧਾਨ ਸਾਹਿਬ, ਓ ਭਰਾ, ਓ ਹੈਲੋ, ਓ ਮੇਰੀ ਗੱਲ ਸੁਣ ਲੈ ਪ੍ਰਧਾਨ। ਹਾਂਜੀ ਭਾਈ ਜੀ।
ਸਾਈਡ ਤੇ ਆ ਜੇ ਲਾਗੇ ਤੇ ਜ਼ਿੰਮੇਵਾਰ ਹੈਗਾ।
ਓਏ ਅੰਨੇ ਮਾਰੇ ਗਈ।
ਭਾਈ, ਤੁਸੀਂ ਬੰਦਾ ਤੇ ਕੱਢਦੇ ਬਾਹਰ ਫੇਰ ਉਹ।
ਆ ਵੀਡੀਓ ਬਣਾ, ਚੱਲ ਆਉਂਦੇ ਆਨੇ ਮਾਰੀ ਕਿਰਪਾਨ। ਆ ਵੇਖੋ ਹੱਥ 'ਚ, ਆ ਵੇ ਹੱਥ 'ਚ।
ਲਾਡੋਵਾਲ ਟੋਲ ਪਲਾਜ਼ਾ ਦੇ ਨਾਲ ਜੁੜੀ ਵੱਡੀ ਖਬਰ ਆ ਰਹੀ ਹੈ ਕਿ ਇੱਥੇ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਜੋ ਜਾਣਕਾਰੀ ਆਈ ਹੈ ਕਿ ਕਰਮਚਾਰੀਆਂ ਦੇ ਵੱਲੋਂ ਕਿਰਪਾਨ ਦੇ ਨਾਲ ਇੱਕ ਵਿਅਕਤੀ ਤੇ ਹਮਲਾ ਕਰ ਦਿੱਤਾ ਗਿਆ ਹੈ, ਜਿੱਥੇ ਕਿ ਭਾਰਤ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਨੂੰ ਕਿਹਾ ਜਾਂਦਾ ਹੈ ਤੇ ਉੱਥੇ ਹੀ ਇੱਕ ਵੱਡੀ ਬਹਿਸਬਾਜ਼ੀ ਦੇ ਵਿੱਚ ਕਿਰਪਾਨ ਚੱਲੀ ਹੈ ਤੇ ਬਹੁਤ ਹੀ ਭਿਆਨਕ ਤਸਵੀਰਾਂ ਉਦੋਂ ਸਾਹਮਣੇ ਆਉਂਦੀਆਂ ਨੇ ਜਦੋਂ ਵੱਢਿਆ ਜਾਂਦਾ ਹੈ ਇੱਕ ਵਿਅਕਤੀ ਸ਼ਰੇਆਮ, ਤਾਂ ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਹਾਲਾਂਕਿ ਲਾਡੋਵਾਲ ਪੁਲਿਸ ਦਾ ਕਹਿਣਾ ਹੈ ਕਿ ਮਸਲੇ ਨੂੰ ਹੱਲ ਕਰਵਾ ਦਿੱਤਾ ਗਿਆ ਹੈ ਤੇ ਹੁਣ ਇਹ ਤਸਵੀਰ ਜਿਹੜੀ ਹੈ ਕਾਫੀ ਵੱਡੇ ਸਵਾਲ ਵੀ ਖੜੇ ਕਰਦੀ ਹੈ, ਕਿਸ ਤਰੀਕੇ ਦੇ ਨਾਲ ਹੱਥ ਦੇ ਵਿੱਚ ਕਿਰਪਾਨ ਫੜ ਕੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੇ ਇਹ ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਬਹਿਸਬਾਜ਼ੀ ਵੀ ਹੋਈ ਹੈ। ਆਖਿਰਕਾਰ ਕੀ ਗੱਲਬਾਤ ਹੋ ਰਹੀ ਹੈ, ਉਹ ਵੀ ਸੁਣਾ ਦਿੰਦੇ ਹਾਂ।
ਆ ਵੇਖੋ, ਆ ਵੇਖੋ, ਟੂਲ ਵਾਲੇ ਗੁੰਡਾਗਰਦੀ ਸ਼ਰੇਆਮ, ਕਿਰਪਾਨਾਂ ਇੱਧਰ। ਮੇਰੀ ਗੱਲ ਸੁਣ ਪ੍ਰਧਾਨ ਸਾਹਿਬ, ਓ ਭਰਾ, ਓ ਹੈਲੋ, ਓ ਮੇਰੀ ਗੱਲ ਸੁਣ ਲੈ ਪ੍ਰਧਾਨ। ਹਾਂਜੀ ਭਾਈ ਜੀ।
ਰੋਕ, ਸਾਈਡ ਤੇ ਆ, ਜੇ ਲਾਗੇ ਦਾ ਜ਼ਿੰਮੇਵਾਰ ਹੈਗਾ।
ਓਏ ਅੰਨੇ ਮਾਰੀ
ਭਾਈ, ਤੁਸੀਂ ਬੰਦਾ ਤੇ ਕੱਢਦੇ ਬਾਹਰ ਫੇਰ ਉਹ।
ਉਹ ਕਿਰਪਾਨ ਮਾਰੀ ਫੋਨ ਦੇ, ਫੋਨ ਦੇ, ਫੋਨ ਦੇ। ਆ ਵੀਡੀਓ ਬਣਾ ਚੱਲ ਆਉਣ ਦੇ।
ਨਹੀਂ।
ਮਾਰੀ ਕਿਰਪਾਨ ਆ ਦੇ ਹੱਥ 'ਚ, ਆ ਦੇ ਹੱਥ 'ਚ।
ਲਾਡੋਵਾਲ ਟੋਲ ਪਲਾਜ਼ਾ ਦੇ ਨਾਲ ਜੁੜੀ ਵੱਡੀ ਖਬਰ ਆ ਰਹੀ ਹੈ ਕਿ ਇੱਥੇ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਜੋ ਜਾਣਕਾਰੀ ਆਈ ਹੈ ਕਿ ਕਰਮਚਾਰੀਆਂ ਦੇ ਵੱਲੋਂ ਕਿਰਪਾਨ ਦੇ ਨਾਲ ਇੱਕ ਵਿਅਕਤੀ ਤੇ ਹਮਲਾ ਕਰ ਦਿੱਤਾ ਗਿਆ ਹੈ, ਜਿੱਥੇ ਕਿ ਭਾਰਤ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਨੂੰ ਕਿਹਾ ਜਾਂਦਾ ਹੈ ਤੇ ਉੱਥੇ ਹੀ ਇੱਕ ਵੱਡੀ ਬਹਿਸਬਾਜ਼ੀ ਦੇ ਵਿੱਚ ਕਿਰਪਾਨ ਚੱਲੀ ਹੈ ਤੇ ਬਹੁਤ ਹੀ ਭਿਆਨਕ ਤਸਵੀਰਾਂ ਉਦੋਂ ਸਾਹਮਣੇ ਆਉਂਦੀਆਂ ਨੇ ਜਦੋਂ ਵੱਢਿਆ ਜਾਂਦਾ ਹੈ ਇੱਕ ਵਿਅਕਤੀ ਸ਼ਰੇਆਮ, ਤਾਂ ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਹਾਲਾਂਕਿ ਲਾਡੋਵਾਲ ਪੁਲਿਸ ਦਾ ਕਹਿਣਾ ਹੈ ਕਿ ਮਸਲੇ ਨੂੰ ਹੱਲ ਕਰਵਾ ਦਿੱਤਾ ਗਿਆ ਹੈ ਤੇ ਹੁਣ ਇਹ ਤਸਵੀਰ ਜਿਹੜੀ ਹੈ ਕਾਫੀ ਵੱਡੇ ਸਵਾਲ ਵੀ ਖੜੇ ਕਰਦੀ ਹੈ, ਕਿਸ ਤਰੀਕੇ ਦੇ ਨਾਲ ਹੱਥ ਦੇ ਵਿੱਚ ਕਿਰਪਾਨ ਫੜ ਕੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੇ ਇਹ ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਬਹਿਸਬਾਜ਼ੀ ਵੀ ਹੋਈ ਹੈ। ਆਖਿਰਕਾਰ ਕੀ ਗੱਲਬਾਤ ਹੋ ਰਹੀ ਹੈ, ਉਹ ਵੀ ਸੁਣਾ ਦਿੰਦੇ ਹਾਂ।